ਆ ਰੱਖੋ ਯਾਰ, ਆ ਕਰੀ, ਆ ਰੱਖ ਲਓ, ਪਰਾਂ ਰੱਖ।
ਪਿੱਲਰ ਖਿੱਚੋ ਕਸਮੀ।
ਨਹੀਂ, ਬਾਰੀ ਤਾਂ ਖਿੱਚੀ ਆਊਗੀ, ਪਰ ਉਹ ਅੜਿਆ ਸੀ।
ਬਾਰੀ ਖਿੱਚਾ ਨਾ, ਬਾਰੀ ਤੇ ਨਾਲ ਲੱਗੀ ਹੈ। ਬਾਰੀ ਹਟੇ ਬਾਅਦ ਤੂੰ ਆਰਾਮ ਨਾਲ ਬਾਰੀ ਥੱਲੇ ਉਤਰ ਜੀ। ਤੂੰ ਹੇਠਾਂ ਨਾ ਛੱਡੀ, ਤੂੰ
ਇਹ ਜੀ ਜੱਗਾ ਸਿੰਘ ਨਾਮੀ ਡਰਾਈਵਰ ਸੀਗਾ ਮੁਕਤਸਰ ਤੋਂ। ਇਹ ਅੰਮ੍ਰਿਤਸਰ ਤੋਂ ਬਰਾਦਾ ਟਾਈਪ ਹੈ, ਗੱਟਿਆਂ ਦੇ ਵਿੱਚ ਬੋਰੀਆਂ 'ਚ ਭਰਿਆ ਹੋਇਆ, ਉਹ ਲੈ ਕੇ ਆ ਰਿਹਾ ਸੀਗਾ। ਇਹਦੀ ਅਚਾਨਕ ਅੱਖ ਲੱਗ ਗਈ। ਤਲਵੰਡੀ ਨਹਿਰ ਪੁਲ ਦੇ ਉੱਪਰ ਇਹ ਕੈਂਟਰ ਪਲਟ ਗਿਆ ਸੀਗਾ, ਜਿਹੜੇ ਕਿ ਵਿੱਚ ਨਹੀਂ ਡਿੱਗਣ ਤੋਂ ਬਚ ਗਿਆ, ਲਮਕ ਗਿਆ ਸੀ। ਉਹਦੇ ਵਿੱਚੋਂ ਅਸੀਂ ਪਹਿਲਾਂ ਤਾਂ ਉਹਨੂੰ ਸੇਫ ਡਰਾਈਵਰ ਨੂੰ ਕੱਢ ਕੇ ਐਂਬੂਲੈਂਸ ਤੇ ਮੈਡੀਕਲ ਭੇਜਤਾ, ਪਰੰਤੂ ਉਹ ਡਰਾਈਵਰ ਕਹਿ ਰਿਹਾ ਸੀ ਮੈਂ ਬਿਲਕੁਲ ਠੀਕ ਹਾਂ। ਫਿਰ ਵੀ ਅਸੀਂ ਕਿਹਾ ਵੀ ਕਈ ਵਾਰੀ ਪਤਾ ਨਹੀਂ ਲੱਗਦਾ ਤੱਤੇ ਘਾਅ ਕਿ ਅੰਦਰ ਕੋਈ ਸੱਟ ਨਾ ਹੋਵੇ, ਮੈਡੀਕਲ ਚੈੱਕਅਪ ਪਾਸ ਕਰਾਉਣ ਵਾਸਤੇ ਭੇਜਤਾ ਤੇ ਇਹ ਕੈਂਟਰ ਨੂੰ ਅਸੀਂ ਕੱਢ ਰਹੇ ਹਾਂ ਜੀ।
ਅ, ਸਰ, ਇਹ ਰਸਤਾ ਕਾਫੀ ਜਿਹੜਾ ਖਰਾਬ ਹੋ ਚੁੱਕਿਆ ਬਾਰਿਸ਼ ਕਰਕੇ ਔਰ ਪੁਲ ਵੀ ਜਿਹੜਾ ਅੰਡਰ ਕੰਸਟਰਕਸ਼ਨ ਹੈ, ਇਸ ਨੂੰ ਹੁਣ ਕਿਸ ਤਰ੍ਹਾਂ ਰਾਤ
ਇਸ ਤਰ੍ਹਾਂ ਜੀ, ਇਹ ਨਾ ਨਹਿਰ ਪ- ਨਹਿਰ ਦਾ ਇੱਕ ਮਹੀਨੇ ਵਾਸਤੇ ਇਹਨਾਂ ਨੇ ਅ, ਜਿਹੜੀ ਬਣ ਰਹੀ ਹੈ ਪੰਜਾਬ ਵਾਲੀ ਨਹਿਰ ਬਣਾ ਰਹੇ ਆ, ਇਸ ਕਰਕੇ ਸਾਰੀ ਜਿਹੜੀ ਅ, ਡੈਂਟਲ ਕਾਲਜ ਵਾਲੀ ਰੋਡ ਆ, ਨਹਿਰ ਦੇ ਨਾਲ ਨਾਲ ਚਹਿਲ ਪੁਲ ਤੱਕ ਬਿਲਕੁਲ ਬਲੌਕ ਕੀਤੀ ਹੋਈ ਹੈ। ਅ, ਸਵਰਨ ਪੈਲਸ ਦੀ ਬੈਕ ਸਾਈਡ ਸਾਰੀ ਰੋਡ ਬਲੌਕ ਆ ਉਹ। ਇਸ ਕਰਕੇ ਸਾਰਾ ਟ੍ਰੈਫਿਕ ਦੀ ਕਾਫੀ ਸਮੱਸਿਆ ਸੀ। ਇਹ ਪੁਲ ਆਰਜੀ ਚਾਲੂ ਕੀਤਾ ਸੀਗਾ ਵੀ ਕੱਲੀਆਂ ਛੋਟੀਆਂ ਗੱਡੀਆਂ ਲੰਘਣ ਵਾਸਤੇ, ਪਰੰਤੂ ਜਿਹੜੇ ਅ, ਮੰਨ ਲਓ ਰਾਤ ਦੇ ਟਾਈਮ ਕਿਤੇ ਨਾ ਕਿਤੇ ਹੈਵੀ ਗੱਡੀਆਂ ਲੰਘਾਉਣ ਦੀ ਕੋਸ਼ਿਸ਼ ਕਰਦੇ ਹੋ, ਇਸ ਕਰਕੇ ਤੇ ਇੱਕ ਅੱਖ ਲੱਗਣ ਕਰਕੇ ਇਹ ਹਾਦਸਾ ਵਾਪਰਿਆ ਜੀ। ਡਰਾਈਵਰ ਕਹਿੰਦੇ ਮੈਨੂੰ ਨੀਂਦ ਆ ਗਈ ਤੇ ਰਾਤ ਦਾ ਚੱਲਿਆ ਹੋਊਗਾ ਕਿਤੋਂ।
ਅ, ਫਿਲਹਾਲ ਇਹ ਰਸਤੇ ਨੂੰ ਬੰਦ ਕਰਵਾਇਆ ਜਾ ਰਿਹਾ?
ਬਿਲਕੁਲ ਜੀ, ਰਸਤਾ ਬੰਦ ਕਰਾਉਣਾ ਜੀ ਕਿਉਂਕਿ
'ਚ ਟੈਕਸੀ ਡਰਾਈਵਰ ਦਾ ਕੀਤਾ ਸੀ, ਇੰਡੀਅਨ ਇੰਸ਼ੋਰੈਂਸ 'ਤੇ ਅਪਲਾਈ ਕੀਤਾ ਸੀ ਅਤੇ ਮੇਰਾ ਵੀਜ਼ਾ ਸਟੈਂਪ ਹੋ ਕੇ ਪਾਸਪੋਰਟ 'ਤੇ ਆ ਗਿਆ ਜੀ। ਵੱਧ ਤੋਂ ਵੱਧ ਤੁਸੀਂ ਇਹਨਾਂ ਨਾਲ ਸੰਪਰਕ ਕਰੋ ਅਤੇ।